ਸਾਥੀਓ ਅਸੀਂ ਅੱਜ ਚਾਲੂ ਹੋਰੀ ਸਾਰੇ ਪਾਪਨੋਰੀ ਸਾਰੇ ਟੀਚਰ ਨਹੀਂ ਹੋਰੀ ਇੱਥੇ ਆਪਣੀ ਜਿਹੜੀ ਪੰਜਾਬਾ ਮਾਈਨਰ ਹੈ ਇੱਥੋਂ ਜਿਹੜੀ ਪੰਜ ਕੋਸੀ ਸਬ ਮਾਈਨਰ ਨਿਕਲਦੀ ਹੈ ਇੱਥੇ ਖੜੇ ਆ ਗਿਆ ਆ ਵੇਖੋ ਪਹਿਲੇ ਦਾ ਮੇਰੇ ਖਾਲ ਘਟੋ ਘੱਟ 2 ਫੁੱਟ ਤਾਂ ਥੱਲੇ ਚੱਲ ਰਹੀ ਹੈ ਨਹਿਰ ਹੁਣ 4 ਦਿਨ ਹੋ ਗਏ ਐਂਡ ਭਗਵੰਤ ਮਾਨ ਸਾਹਿਬ ਨੇ ਬਿਆਨ ਦਿੱਤਾ ਸੀ ਵੀ 11 ਤਰੀਕ ਤੋਂ ਸਪੈਸ਼ਲੀ ਜੋਨਾ ਜਿਹੜਾ ਜਿਨ੍ਹਾਂ ਨੇ ਲਾਣਾ ਵੀ ਪਾਣੀ ਦੀ ਕਮੀ ਨਹੀਂ ਆਣ ਦਿੰਦੇ ਦੇਖੋ ਜਿਹੜੇ ਜੋਨਾ ਲਾ ਰਹੇ ਆਪਸਟ੍ਰੀਮ ਉਹ ਵੀ ਸਾਡੇ ਪਰਾ ਹੈ ਲੇਕਿਨ ਮੈਂ ਆ ਰਿਕਵੈਸਟ ਕਰਨਾ ਚਾਹੁੰਦਾ ਮਾਨ ਸਾਹਿਬ ਨੂੰ ਪੰਜਾਬ ਸਰਕਾਰ ਨੂੰ ਇਰੀਗੇਸ਼ਨ ਵਿਭਾਗ ਨੂੰ ਵੀ ਸਾਨੂੰ ਤਾਂ ਨਾਰਾ ਘੜੋ ਆਓ ਆ ਦਿਖਾਉਂਦੇ ਤੁਹਾਨੂੰ ਲੈਵਲ ਤੇ ਮੈਂ ਉਹਨੇ ਪਵਨ ਨਾਲ ਗੱਲ ਕਰ ਰਿਹਾ ਸੀ ਪਵਨਾ ਮੇਰੇ ਖਿਆਲ ਬੁੱਧਵਾਰ ਨੇ ਸਹੀ ਬੁੱਧਵਾਰ ਨੂੰ ਹਾਂ ਬੁੱਧਵਾਰ ਨੂੰ ਲਾਸਟ ਪਾਣੀ ਸਹੀ ਲੱਗਿਆ ਸੀ ਤੇ ਆ ਲੈਵਲ ਦੇਖੋ ਆ ਦੇਖੋ ਕਿੰਨੀ ਕਿੰਨੀ ਡਾਊਨ ਨਹਿਰ ਚੱਲ ਰਹੀ ਹੈ ਤੇ ਬਾਗਾਂ ਨੂੰ ਸਖਤ ਲੋੜ ਹੈ ਪਾਣੀ ਦੀ ਹੁਣ ਬਾਗਾਂ ਨੂੰ ਆਪਣਾ ਮਤਲਬ ਬਹੁਤ ਸਖਤ ਲੋੜ ਹੈ ਬਾਗਾਂ ਨੂੰ ਪਾਣੀ ਦੀ ਨਰਮਾ ਪਹਿਲੀ ਪਹਿਲੀ ਗੱਲ ਤਾਂ ਇਸ ਵਾਰੀ ਲੋਕਾਂ ਨੇ ਘਟ ਬੀਜਿਆ ਡਰਦੇ ਕਿਉਂਕਿ ਪਿਛਲੀ ਵਾਰ ਨਰਮੇ ਦਾ ਸਪਾਇਆ ਹੋ ਗਿਆ ਹੁਣ ਅੱਜ ਤੱਕ ਆਪਾਂ ਨੂੰ ਪਤਾ ਹੀ ਨਹੀਂ ਵੀ ਉਹ ਬੀਜ ਦੀ ਕਮੀ ਸੀ ਜਾਂ ਦਵਾਈਆਂ ਦੀ ਕਮੀ ਸੀ ਜਾਂ ਕੀ ਪ੍ਰੋਬਲਮ ਕੀ ਸੀ ਅਜੇ ਤੱਕ ਕੋਈ ਸਰਕਾਰ ਨੇ ਸਾਨੂੰ ਨਹੀਂ ਦੱਸਿਆ ਤੇ ਹੁਣ 15 ਦਿਨ ਮੇਰੀ ਸਰਕਾਰ ਨੂੰ ਗੁਜ਼ਾਰਿਸ਼ ਹੈ ਕੱਲ ਰਾਤ ਮੈਂ ਐਕਸਨ ਸਾਹਿਬ ਨਾਲ ਵੀ ਗੱਲ ਕੀਤੀ ਸੀ ਸੈਕਟਰੀ ਸਾਹਿਬ ਨਾਲ ਵੀ ਗੱਲ ਕੀਤੀ ਸੀ ਅੱਜ ਮੰਤਰੀ ਸਾਹਿਬ ਨਾਲ ਵੀ ਗੱਲ ਕਰੂੰਗਾ ਇਰੀਗੇਸ਼ਨ ਮੰਤਰੀ ਨਾਲ ਵੀ ਸਪੈਸ਼ਲੀ ਸਾਡਾ ਜਿਹੜਾ ਟੇਲਾ ਦਾ ਏਰੀਆ ਹੈ ਬਾਗਾਂ ਤੇ ਨਰਮੇ ਦਾ ਏਰੀਆ ਜਿਵੇਂ ਮੈਂ ਕਹਿ ਰਿਹਾ ਸੀ ਦੇਖੋ ਅਪਸਟ੍ਰੀਮ ਜਿਹੜੇ ਜੋਨਾ ਲਾ ਰਹੇ ਉਹ ਵੀ ਆਪਣੇ ਪ੍ਰਾ ਹੈ ਸਾਡੇ ਪ੍ਰਾ ਹੈ ਲੇਕਿਨ ਸਾਨੂੰ ਤਾਂ ਨਾ ਰਗੜੋ 15 ਦਿਨ ਬਾਗਾਂ ਨੂੰ ਨਰਮੇ ਨੂੰ ਸਖਤ ਲੋੜ ਹੈ ਪਾਣੀ ਦੀ ਤੇ ਜਾਂ ਤਾਂ ਪਾਣੀ ਫੋਲ ਕਰੋ ਅਨ 15 ਦਿਨਾਂ ਦੇ ਬਾਅਦ ਜੇ ਰੱਬ ਮਿਹਰ ਰੱਖਦਾ ਮੀ ਪੈ ਜੂਗਾ ਇੰਨੇ ਚ ਰਿਲੀਫ ਮਿਲ ਜੂਗਾ ਫਿਰ ਤੁਸੀਂ ਸਾਡਾ ਗਟਾ ਦਿਓ ਆ ਮਤਲਬ ਆਹੀ ਗੱਲ ਹੈ ਜੀ ਲੌਜੀਕਲੀ ਤਾਂ ਆਹੀ ਗੱਲ ਹੈ ਤੇ ਯਾ ਕੋਈ ਤੁਸੀਂ ਰੋਟੇਸ਼ਨ ਦੇ ਵਿੱਚ ਕਰਕੇ ਜਦੋਂ ਦਿਓ ਜਾਂ ਤਾਂ ਫੁੱਲ ਦਿਓ ਹੁਣ ਮੋਗੇ ਪਾ ਪਾਣੀ ਲੈ ਨਹੀਂ ਰਹੇ ਨਹਿਰ ਵੀ ਡਾਊਨ ਚੱਲ ਰਹੀ ਹੈ ਨਾ ਬਰਾਬਰੀ ਹੈ ਤੇ ਇਸ ਕਰਕੇ ਮੇਰੀ ਸਰਕਾਰ ਨੂੰ ਅਪੀਲ ਹੈ ਨਹੀਂ ਤਾਂ ਫਿਰ ਸਾਨੂੰ ਕਿਸਾਨਾਂ ਨੂੰ ਸੜਕਾਂ ਤੇ ਆਲਾ ਪੈਣਾ ਫਿਰ ਅਸੀਂ ਦਰਨਾ ਪ੍ਰਦਰਸ਼ਨ ਕਰਾਂਗੇ ਫਿਰ ਅਸੀਂ ਸੜਕਾਂ ਤੇ ਉਤਰਾਂਗੇ ਫਿਰ ਸਾਰੇ ਖੱਜਲ ਖਰਾਬ ਹੋਵਾਂਗੇ ਆ ਲੈਵਲ ਦੇਖ ਲਓ ਜੀ ਆ ਦੇਖੋ ਤੇ ਆਪਣੇ ਸਾਰੇ ਸਾਰਾ ਅਬੋਰ ਸਿਸਟਮ ਦਾ ਆ ਹੀ ਹਾਲ ਹੈ ਆਪਣੀ ਬੋਲਤ ਪੁਰਾ ਹੋ ਗਈ ਮਲੂਕਪੁਰ ਹੋ ਗਈ ਪੰਜਾਵਾ ਹੋ ਗਈ ਅਬੋਰ ਸਿਸਟਮ ਹੋ ਗਿਆ ਸਾਰੇ ਪਾਸੇ ਪਿਛਲੇ 4 ਦਿਨਾਂ ਤੋਂ ਮਤਲਬ ਸ਼ਿਕਾਇਤਾਂ ਆ ਰਹੀ ਹੈ ਆ ਵੇਖ ਲਓ ਲੈਵਲ ਆ ਦੇਖ ਲਓ ਤੇ ਇਸ ਕਰਕੇ ਮੈਂ ਪ੍ਰਯਾਸ ਕਰ ਰਿਹਾ ਲੇਕਿਨ ਸਰਕਾਰ ਨੂੰ ਅਪੀਲ ਹੈ ਵੀ ਸਾਨੂੰ ਸਪੈਸ਼ਲੀ ਆਬੋਰ ਦਾ ਇਲਾਕਾ ਹੈ ਆਬੋਰ ਬਲਵਾਨੇ ਦਾ ਏਰੀਆ ਹੈ ਬਾਗਾ ਵਾਲਾ ਸਾਡਾ ਨਰਮੇ ਵਾਲਾ ਏਰੀਆ ਹੈ ਸਾਨੂੰ ਨਾ ਰਗੜੋ ਨਹਿਰਾ ਪੂਰੀ ਕਰੋ ਜਾਂ ਕੋਈ ਉਹਦਾ ਰੋਟੇਸ਼ਨ ਦਾ ਸਿਸਟਮ ਬਣਾਓ ਪਰ ਪਲੀਜ਼ ਧਿਆਨ ਕਰੋ ਤੇ ਆਪਣੀ ਮੈਨੇਜਮੈਂਟ ਦਾ ਸੁਧਾਰ ਕਰੋ ਤੇ ਦੂਜਾ ਮੇਰੇ ਖਿਆਲ ਹੁਣਾ ਮੀ ਦਾ ਟਾਈਮ ਵੀ ਆਨ ਆਲਾ ਹੈ ਤੇ ਮੈਨੂੰ ਲੱਗਦਾ ਵੀ ਸੇਮ ਨਾਲਿਆਂ ਦੀ ਵੀ ਸਫਾਈ ਸ ਕੋਈ ਕੋਈ ਨਾ ਮਾਤਰੀ ਹੋ ਵੀ ਪਰ ਚਲੋ ਉਹ ਇੱਕ ਵੱਖਰਾ ਟੌਪਿਕ ਹੈ ਵੱਖਰੀ ਗੱਲ ਬਾਅਦ ਚ ਕਰਾਂਗੇ ਪਰ ਮੇਰੀ ਸਰਕਾਰ ਨੂੰ ਅਪੀਲ ਹੈ ਵੀ ਸਾਡਾ ਜਿਹੜਾ ਪਾਣੀ ਐ ਅਬੋਰ ਸਿਸਟਮ ਜਿਹੜਾ ਐ ਮਲੂਕਪੁਰ ਦੋਸਪੁਰ ਆਪਣੀ ਪੰਜਾਬਾ ਸਾਡੀ ਨਹਿਰਾ ਪੂਰੀ ਕਰਕੇ ਦਿਓ ਜਾਂ ਕੋਈ ਪਲਾਨਿੰਗ ਬਣਾਓ ਸਾਨੂੰ ਜਰੂਰ ਬੁਲਾਓ ਕਿਸਾਨਾਂ ਨੂੰ ਤੇ ਸਾਡੇ ਨਾਲ ਥੋੜੀ ਜੀ رائے مشورہ ਕਰ ਲੋ ਤੇ ਸਾਡੇ ਨੋਟਿਸ 'ਚ ਰੱਖੋ ਗੱਲ ਥੈਂਕ ਯੂ ਜੈ ਹਿੰਦ ਜੈ ਭਾਰਤ